ਉਹ ਪਾਣੀ ਦੀ ਬਾਲਟੀ ਕੌਣ ਲੈ ਆਇਆ ਇੱਧਰ ਨੂੰ?
ਗੁਰੂ ਜੀ ਕਿਰਪਾ, ਗੁਰੂ ਜੀ ਕਿਰਪਾ, ਗੁਰੂ ਜੀ ਕਿਰਪਾ। ਨਾਂ ਤੇ ਬੋਲਦੀਆਂ, ਮੇਰੇ ਜੋਗੀ ਦੇ ਨਾਂ ਤੇ ਬੋਲਦੀਆਂ, ਬੈਠਾ ਰਹਾਂ। ਬਾਬਾ ਜੀ ਤੇਰੀ ਕਿਰਪਾ, ਹੱਲ ਕਰ ਦਿੱਤੇ ਤੂੰ ਸਾਰੇ ਸੱਤੇ ਦੇ ਸਵਾਲ ਜੋਗੀ। ਪੁੱਛਣਾ ਸੀ ਕੀਹਨੇ ਸਾਨੂੰ, ਜੇ ਹੁੰਦਾ ਤੂੰ ਨਾ ਨਾਲ ਜੋਗੀ। ਮੈਨੂੰ ਮੇਰੇ ਖਿਆਲ ਜੋਗੀ, ਪੁੱਛਣਾ ਸੀ ਕੀਹਨੇ ਸਾਨੂੰ, ਜੇ ਹੁੰਦਾ ਤੂੰ ਨਾ ਨਾਲ ਜੋਗੀ। ਸੋ ਬਾਬਾ ਜੀ ਦਾ ਤਾਂ ਹੱਥ ਹੈ ਹੀ, ਸੋ ਬਹੁਤ ਸਾਰਾ ਪਿਆਰ ਸਾਡੇ ਬਾਬਾ ਜੀ ਦਾ, ਬਹੁਤ ਹੀ ਪਿਆਰ। ਸੋ ਬਾਬਾ ਜੀ ਦਾ ਹੱਥ ਸਾਡੇ ਪਿੱਛੇ ਹੈ। ਸੋ ਇੱਕ ਤਾੜੀ ਆਪਣੀ ਮਾਂ ਦੇ ਨਾਮ ਤੇ, ਜਿਹੜੇ ਮਾਂ ਨੂੰ ਪਿਆਰ ਕਰਦੇ ਨੇ ਔਰ ਜਿਹੜੇ ਪਿਤਾ ਜੀ ਨੂੰ ਪਿਆਰ ਕਰਦੇ ਨੇ, ਆਪਣੇ ਆਪਣੇ ਮਾਂ ਬਾਪ ਨੂੰ, ਕਿਉਂਕਿ ਸਾਡੀ ਤਰੱਕੀ ਦੇ ਵਿੱਚ
ਜੈ ਬਾਬਾ ਜੀ।
ਜੈ ਬਾਬਾ ਜੀ ਦੀ।
ਸਭ ਤੋਂ ਪਹਿਲੇ ਤਾਂ ਤੁਹਾਨੂੰ ਅੱਜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਕਿੰਨੀ ਖੁਸ਼ੀ ਹੈ ਤੁਹਾਨੂੰ?
ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਇਸ ਸਾਲਾਨਾ ਜੋੜ ਮੇਲੇ ਤੇ ਭੰਡਾਰੇ ਦੀਆਂ ਲੱਖ ਲੱਖ ਵਧਾਈਆਂ।
ਠੀਕ ਹੈ, ਗੱਲ ਜੇ ਮੇਲੇ ਦੀ ਕਰੀਏ, ਕਿੰਨੇ ਸਾਲਾਂ ਤੋਂ ਮਤਲਬ ਚੱਲਦਾ?
ਇਹ ਤਕਰੀਬਨ 73-75 ਸਾਲ ਤੋਂ।
ਅੱਛਾ।
ਹਾਂਜੀ।
73-75 ਸਾਲ ਹੋ ਚੁੱਕੇ।
ਬਾਬਾ ਜੀ ਦਾ ਇਹ ਭੰਡਾਰਾ।
ਇੱਕ ਦਿਨ ਦਾ ਮੇਲਾ ਹੀ ਹੁੰਦਾ ਹੈ?
ਨਹੀਂ, ਇਹ ਸਭ ਤੋਂ ਪਹਿਲਾਂ 1988 ਵਿੱਚ ਇਹ ਮੇਲਾ 5 ਦਿਨ ਦਾ ਹੁੰਦਾ ਸੀ।
ਅੱਛਾ।
ਫਿਰ ਜੋ ਡੇਰੇ ਦੇ ਮਾਲਕ ਸਾਡੇ ਫਾਦਰ ਸਾਹਿਬ ਭਗਤ ਕਰਨੈਲ ਸਿੰਘ ਸੀ, ਉਹ ਚੋਲਾ ਫਿਰ ਛੱਡ ਗਏ ਤੇ ਉਸ ਤੋਂ ਬਾਅਦ ਫਿਰ ਇਹ ਮੇਲਾ 2 ਦਿਨ ਦਾ, ਜਾਣੀ ਉਹਨਾਂ ਦੇ ਸਮੇਂ ਤੇ ਇਹ ਮੇਲਾ 5 ਦਿਨ ਦਾ ਸੀ।
ਹਾਂਜੀ।
ਠੀਕ ਹੈ, ਜੇ ਆਪਾਂ ਗੱਲ ਕਰੀਏ ਮੇਲੇ ਦੀ ਤੇ ਸੰਗਤਾਂ ਦੂਰੋਂ ਦੂਰੋਂ ਆਈਆਂ ਬਹੁਤ।
ਹਾਂਜੀ।
ਤੇ ਗਰਮੀ ਦਾ ਮੌਸਮ ਵੀ ਹੈ, ਕੀ ਕੀ ਪ੍ਰਬੰਧ ਉਹਨਾਂ ਵਾਸਤੇ?
ਉਹਨਾਂ ਵਾਸਤੇ ਜੋ ਵੀ ਸੰਗਤਾਂ ਲਈ ਸਾਡੇ ਤੋਂ ਸਹੂਲਤ, ਜੋ ਵੀ ਸੰਗਤਾਂ ਲਈ ਅਸੀਂ ਕਰ ਸਕਦੇ ਹਾਂ, ਬਾਬਾ ਜੀ ਦੇ ਆਸ਼ੀਰਵਾਦ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸੰਗਤਾਂ ਨੂੰ ਇਸ ਬਾਬਾ ਜੀ ਦੇ ਭੰਡਾਰੇ ਤੇ ਔਰ ਬਾਬਾ ਜੀ ਦੇ ਜੋੜ ਮੇਲੇ ਤੇ ਕੋਈ ਸੰਗਤ ਨੂੰ ਤੰਗੀ ਨਾ ਆਵੇ। ਉਹਨਾਂ ਦੀ ਸਹੂਲਤ ਲਈ ਜੋ ਵੀ ਸਾਡੇ ਤੋਂ ਬਾਬਾ ਜੀ ਕਰਾਉਂਦੇ, ਅਸੀਂ ਕਰਦੇ ਹਾਂ।
ਬਹੁਤ ਅੱਛਾ।
ਹਾਂਜੀ।
ਠੀਕ ਹੈ, ਤੇ ਇਹ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ, ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆਈ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਅਸੀਂ ਇਹ ਮੈਸੇਜ ਕਰਦੇ ਹਾਂ ਵੀ ਇੱਕ ਹੋ ਤੇ ਇੱਕ ਨੂੰ ਮਿਲੀਏ, ਬਸ ਇਹ ਸਾਡਾ ਨਾਰਾ ਆ।
ਤੁਹਾਨੂੰ ਦਰਬਾਰ ਨਾਲ ਜੁੜੇ ਕਿੰਨੀ ਦੇਰ ਹੋ ਗਈ?
ਆਪਣੀ ਉਮਰ ਜੀ 52 ਸਾਲ ਹੋ ਗਈ। ਆਪਣਾ ਜਨਮ ਹੀ ਇਸ ਘਰ 'ਚ ਹੋਇਆ। ਜੋ ਬਾਬਾ ਜੀ ਦੀ ਗੱਦੀ ਲਾਉਂਦੇ ਸੀ, ਉਹ ਸਾਡੇ ਬਾਪ ਸੀ, ਫਾਦਰ ਸਾਹਿਬ। ਮੈਂ ਉਹਨਾਂ ਦੀ ਬੇਟੀ ਹਾਂ।
ਸਵੇਰ ਦੇ ਕੀ ਕੀ ਪ੍ਰੋਗਰਾਮ ਸ਼ੁਰੂ ਹੋਏ, ਕੀ ਕੀ ਹੁਣ ਅੱਗੇ ਚੱਲ?
ਹਾਂਜੀ, ਸਵੇਰ ਤੋਂ 4 ਵਜੇ ਤੋਂ ਲੈ ਕੇ ਚਾਹ ਪਾਣੀ ਦਾ ਲੰਗਰ ਚੱਲਿਆ।
ਹਾਂਜੀ।
ਉਸ ਤੋਂ ਬਾਅਦ ਬਾਬਾ ਜੀ ਦੇ ਝੰਡੇ ਸਾਹਿਬ ਦੀ ਸੇਵਾ, ਉਸ ਤੋਂ ਬਾਅਦ ਜੋ ਕਲਾਕਾਰ ਪਾਰਟੀਆਂ, ਸੰਗਤ ਨੂੰ ਚਾਹ, ਜੋ ਵੀ ਸੰਗਤਾਂ ਦੀ ਟੈਲੀਫੋਨ ਸੇਵਾ ਸਹਿਯੋਗ ਨਾਲ ਹੋ।
ਠੀਕ ਹੈ, ਮਿਹਰਬਾਨੀ।
ਹਾਂਜੀ।
ਹਾਂਜੀ, ਜੈ ਬਾਬਾ।
ਜੈ ਬਾਬਾ ਜੀ।
ਕੀ ਨਾਂ ਜੀ ਆਪਣਾ?
ਤਰਸੇਮ ਸਿੰਘ।
ਅੱਛਾ, ਅੱਜ ਬਾਬਾ ਜੀ ਦਾ ਮੇਲਾ ਹੈ, ਸਾਲਾਨਾ ਮੇਲਾ ਹੈ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ?
ਬਸ ਦੱਸ ਨਹੀਂ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈਗੀ ਆ ਤੇ ਉਡੀਕਦੇ ਰਹਿੰਦੇ ਹੈਗੇ ਆ ਵੀ ਕਦੋਂ 20 ਹਾੜ ਆਵੇ। ਬਸ ਬਹੁਤ ਜ਼ਿਆਦਾ ਖੁਸ਼ੀ।
ਕਿਹੜੀ ਜਗ੍ਹਾ ਤੇ ਮੇਲਾ ਹੋ ਰਿਹਾ, ਜ਼ਿਲ੍ਹਾ ਕਿਹੜਾ?
ਹੈ ਜੀ?
ਕਿਹੜੀ ਜਗ੍ਹਾ ਤੇ ਮੇਲਾ ਲੱਗਾ?
ਮੇਲਾ ਖੋਜੇਵਾਲ ਦੇ ਵਿੱਚ।
ਖੋਜੇਵਾਲਾ ਪਿੰਡ, ਜ਼ਿਲ੍ਹਾ
ਜ਼ਿਲ੍ਹਾ ਕਪੂਰਥਲਾ।
ਬਾਬਾ ਬਾਲਕ ਨਾਥ ਜੀ ਦਾ ਪੂਰਾ ਨਾਮ ਹੈ?
ਬਾਬਾ ਬਾਲਕ ਨਾਥ ਜੀ ਦਾ ਜਿਹੜਾ ਮੰਦਿਰ ਹੈ, ਸਿੱਧ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਜਿਹੜਾ ਖੋਜੇਵਾਲ ਦੇ ਵਿੱਚ ਹੈ, ਭਗਤ ਕਰਨੈਲ ਸਿੰਘ ਦਾ ਡੇਰਾ ਹੈ ਉੱਥੇ, ਡਿਸਟ੍ਰਿਕਟ ਕਪੂਰਥਲਾ। ਉੱਥੇ ਸਾਲਾਨਾ 20 ਹਾੜ ਦਾ ਇਹ ਜਿਹੜਾ ਭੰਡਾਰਾ ਮਨਾਇਆ ਜਾਂਦਾ।
ਜਦੋਂ ਬਾਬਾ ਜੀ ਦੇ ਚੇਤ ਦੇ ਚਾਲੇ ਹੁੰਦੇ ਆ, ਉਹਨਾਂ ਉਸ ਇਸ ਤਿਉਹਾਰ ਤੋਂ ਵੀ ਬੱਸਾਂ ਵੀ ਜਾਂਦੀਆਂ ਵਾ?
ਹਾਂਜੀ।
ਹਾਂ, ਅਸੀਂ ਜਿਹੜੀਆਂ ਨਾ, ਇਹ ਸਾਡੀ ਉੱਥੇ ਸਰਾਂ ਹੈਗੀ ਆ ਇਹ ਸ਼ਾਹਤਰਾਈ, ਤੇ ਅਸੀਂ ਮਾਰਚ ਦੇ, ਮਤਲਬ ਚੇਤ ਦੇ ਵਿੱਚ ਬੱਸਾਂ ਲੈ ਕੇ ਜਾਂਦੇ ਹੈਗੇ ਆ ਤੇ ਬਾਬਾ ਜੀ ਦੇ ਜਿਹੜਾ ਹੈਗਾ ਉਹ ਦਰਸ਼ਨ ਕਰਕੇ ਆਉਂਦੇ।
ਸੰਗਤ ਨੂੰ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਬਸ ਸੰਦੇਸ਼ ਇਹੀ ਹੈਗਾ ਕਿ ਵੱਧ ਤੋਂ ਵੱਧ ਪਿਆਰ ਕਰੋ ਤੇ ਪਿਆਰ ਦੇ ਵਿੱਚ ਹੀ ਪਰਮਾਤਮਾ ਹੈਗਾ।
ਅੱਛਾ, 4 ਜੁਲਾਈ।
ਹਾਂ।
ਠੀਕ ਹੈ, ਮਤਲਬ 3 ਤੇ 4 ਜੁਲਾਈ ਨੂੰ।
3 ਤੋਂ 4 ਜੁਲਾਈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਜੈ।